ਖੰਡੇ ਦੀ ਪਹੁਲ ਜਦੋਂ ਛਕਾਈ ਜਾਂਦੀ ਹੈ ਕਿਤੇ, ਇਹ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਭਾਈ ਅੰਮ੍ਰਿਤ ਸੰਚਾਰ ਹੋਣਾ, ਭਾਵ ਖੰਡੇ ਦੀ ਪਹੁਲ ਛਕਾਉਣੀ ਹੋਵੇ, ਆਪਾਂ ਲਫ਼ਜ਼ ਕੀ ਵਰਤਦੇ? ਅੰਮ੍ਰਿਤ ਸੰਚਾਰ। ਚਲੋ ਕੋਈ ਗੱਲ ਨਹੀਂ, ਠੀਕ ਹੈ। ਪਰ ਇੱਕ ਲਫ਼ਜ਼ ਆਪਾਂ ਵਰਤਦੇ ਹਾਂ ਸਾਰੇ, ਭਾਈ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ, ਖੰਡੇ ਦੀ ਪਹੁਲ ਛਕ ਕੇ ਗੁਰੂ ਕੇ ਜਹਾਜ਼ੇ ਚੜੋ। ਖੰਡੇ ਦੀ ਪਹੁਲ ਛਕ ਕੇ ਗੁਰੂ ਕੇ ਜਹਾਜ਼ੇ ਚੜੋ, ਇਹ ਕਿਹਾ ਜਾਂਦਾ ਨਾ। ਸਮਝੋ ਹੁਣ ਇਹਦਾ ਸਿਧਾਂਤ ਸਮਝਿਓ। ਤੁਹਾਨੂੰ ਮੈਂ ਪ੍ਰਸ਼ਨ ਰੂਪ ਦੇ ਵਿੱਚ ਗੱਲ ਕਰਾਂ ਪਹਿਲਾਂ ਵੀ ਕੀ ਖੰਡੇ ਦੀ ਪਹੁਲ ਛਕਣਾ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ? ਬੋਲੋ। ਪ੍ਰਸ਼ਨ ਮੈਂ ਕੀਤਾ ਵੀ ਕੀ ਖੰਡੇ ਦੀ ਪਹੁਲ ਛਕਣਾ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ? ਤੁਹਾਡੀ ਸੋਚ ਕੀ ਹੈ? ਤੁਸੀਂ ਬੋਲੇ ਵੀ ਨਹੀਂ। ਚਲੋ ਕਈ ਵਾਰੀ ਹੁੰਦਾ ਵੀ ਹੈ ਵੀ ਐਵੇਂ ਕਿੰਤੂ ਪਰੰਤੂ ਕਰਦੇ। ਮੈਂ ਸਪਸ਼ਟ ਦੱਸ ਦੇਵਾਂ, ਆਪਾਂ ਕਦੇ ਗੋਲਮੋਲ ਗੱਲ ਨਹੀਂ ਕੀਤੀ। ਮੇਰਾ ਆਪਣਾ ਖਿਆਲ ਕੀ ਹੈ, ਗੁਰਬਾਣੀ ਤੋਂ ਖਿਆਲ ਆਇਆ, ਉਸ ਨੂੰ ਸਿੱਧ ਵੀ ਕਰੂੰ ਵੀ ਖੰਡੇ ਦੀ ਪਹੁਲ ਛਕਣਾ ਗੁਰੂ ਕੇ ਜਹਾਜ਼ੇ ਚੜ੍ਹਨਾ ਨਹੀਂ। ਇਹ ਰੋਂਗ ਸਟੇਟਮੈਂਟ ਹੈ, ਗਲਤ ਸੂਚਨਾ ਹੈ, ਇਹ ਗਲਤ ਸੂਚਨਾ ਜੀ ਇਹ। ਸੋ ਖੰਡੇ ਦੀ ਪਹੁਲ ਛਕਣਾ ਗੁਰੂ ਕੇ ਜਹਾਜ਼ੇ ਚੜ੍ਹਨਾ ਨਹੀਂ, ਪੱਕਾ ਕਰ ਲਓ। ਸੋ ਫਿਰ ਤੁਸੀਂ ਪੁੱਛੋਗੇ ਗੁਰੂ ਕੇ ਜਹਾਜ਼ੇ ਚੜ੍ਹਨਾ ਕੀ ਹੈ? ਉਹ ਸੁਣੋ ਹੁਣ। ਖੰਡੇ ਦੀ ਪਹੁਲ ਛਕਣਾ ਜਹਾਜ਼ ਦੀ ਟਿਕਟ ਲੈਣਾ ਹੈ। ਕੀ ਲੈਣਾ ਹੈ? ਟਿਕਟ ਲੈ ਲਈ, ਲੈਣੀ ਹੁੰਦੀ ਹੈ ਟਿਕਟ। ਜਿਵੇਂ ਦਾਖਲਾ ਕਹਿ ਲਓ, ਵਿਦਿਆਰਥੀ ਦਾਖਲਾ ਲੈ ਕੇ ਪੜ੍ਹਦਾ, ਐਡਮਿਸ਼ਨ ਦਾਖਲਾ ਲੈਣੀ ਹੁੰਦਾ ਨਾ, ਦਾਖਲਾ ਲੈ ਕੇ ਪੜ੍ਹੂ ਤੇ ਤਾਂ ਹੀ ਸਰਟੀਫਿਕੇਟ ਮਿਲੂ ਸਕੂਲ ਸਿੱਖਿਆ ਬੋਰਡ ਵੱਲੋਂ। ਜੇ ਦਾਖਲਾ ਲਏ ਤੋਂ ਬਿਨਾਂ ਪੜ੍ਹੀ ਜਾਵੇ, ਕਿੰਨਾ ਮਰਜ਼ੀ ਦਾਅਵਾ ਕਰੇ ਮੈਨੂੰ ਸਾਰਾ ਕੁਝ ਆਉਂਦਾ, ਤੈਨੂੰ ਸਾਰਾ ਕੁਝ ਆਉਂਦਾ ਹੋਊ ਭਾਈ, ਸਰਟੀਫਿਕੇਟ ਕਿੱਥੋਂ ਨਹੀਂ ਮਿਲਣਾ। ਬੋਲੋ ਸਤਨਾਮ। ਸੌਖੇ ਢੰਗ ਨਾਲ ਸਮਝਣਾ। ਪਰ ਹੁਣ ਜਿਹੜੀ ਆਪਾਂ ਗੱਲ ਕੀਤੀ ਹੈ ਸਮਝਿਓ ਵੀ ਫਿਰ ਹੁਣ ਜਹਾਜ਼ੇ ਚੜ੍ਹਨਾ ਕੀ ਹੈ, ਗੁਰਬਾਣੀ ਤੋਂ ਲਵਾਂਗੇ ਸੇਧ। ਆ ਸੁਣਿਓ ਬਾਣੀ। ਹੁਣ ਗੁਰਬਾਣੀ ਦੇ ਵਿੱਚ ਵਚਨ ਆਉਂਦਾ ਹੈ, ਕਹਿੰਦੇ ਸਤਿਗੁਰ ਬੋਹਿਥ ਹਰ ਨਾਵ ਹੈ। ਸਤਿਗੁਰੂ ਦਾ ਜਹਾਜ਼ ਕੀ ਹੈ ਜੀ? ਜੋ ਹਰੀ ਪਰਮੇਸ਼ਰ ਦਾ ਨਾਮ ਹੈ, ਸੱਚਾ ਗਿਆਨ ਹੈ। ਸੱਚਾ ਗਿਆਨ ਸਤਿਗੁਰੂ ਦਾ ਜਹਾਜ਼ ਹੈ। ਅਰਥ ਸਮਝ ਆ ਗਿਆ ਸਾਰਿਆਂ ਨੂੰ? ਦੁਬਾਰੇ ਸਮਝਿਓ। ਕਹਿੰਦੇ ਸਤਿਗੁਰ ਬੋਹਿਥ ਹਰ ਨਾਵ ਹੈ, ਕਿਤ ਵਿਧ ਚੜਿਆ ਜਾਏ। ਦੱਸਤਾ ਨਾ ਦੇਖੋ, ਕਹਿੰਦੇ ਫਿਰ ਇਹ ਗੁਰੂ ਦੇ ਜਹਾਜ਼ ਤੇ ਕਿਹੜੀ ਵਿਧੀ ਨਾਲ ਚੜਿਆ ਜਾਂਦਾ ਹੈ? ਕਿਤ ਵਿਧ ਚੜਿਆ ਜਾਏ।
ਕਿਵੇਂ ਚੜ੍ਹਿਆ ਜਾਂਦਾ ਜਹਾਜ਼ ਤੇ? ਆਪੇ ਉੱਤਰ ਦੇ ਤਾਂ ਅੱਗੇ ਕਹਿੰਦੇ ਸਤਿਗੁਰ ਕੈ ਭਾਣੈ ਜੋ ਚੱਲੈ। ਜਿਹੜੇ ਸਤਿਗੁਰ ਦੀ ਆਗਿਆ ਵਿੱਚ ਚੱਲਦੇ ਆ, ਭਾਵ ਗੁਰਬਾਣੀ ਦੀ ਆਗਿਆ ਵਿੱਚ ਚੱਲਦੇ ਆ। ਸਤਿਗੁਰ ਕੈ ਭਾਣੈ, ਬੋਲੋ ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਜਿਹੜੇ ਸਤਿਗੁਰ ਦੀ ਆਗਿਆ ਦੇ ਵਿੱਚ, ਰੱਬੀ ਬਾਣੀ ਦੀ ਆਗਿਆ ਦੇ ਵਿੱਚ ਚੱਲਦੇ ਐ, ਉਹ ਸਮਝ ਲਓ ਸਤਿਗੁਰੂ ਦੇ ਜਹਾਜ਼ ਵਿੱਚ ਆ ਬੈਠੇ ਐ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਗੁਰੂ ਕੇ ਜਹਾਜ਼ੇ ਕੌਣ ਚੜ੍ਹਿਆ ਹੁਣ ਸਮਝ ਗਏ? ਜਿਹੜੇ ਖੰਡੇ ਦੀ ਪਹੁਲ ਛਕ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਆਗਿਆ ਵਿੱਚ ਚੱਲਦੇ ਐ, ਉਹ ਗੁਰੂ ਕੇ ਜਹਾਜ਼ੇ ਚੜ੍ਹੇ ਐ। ਜਿਹੜਾ ਖੰਡੇ ਦੀ ਪਹੁਲ ਛਕ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਨਹੀਂ ਮੰਨਦਾ, ਪੰਜ ਕਕਾਰ ਪਹਿਨ ਕੇ ਵੀ, ਖੰਡੇ ਦੀ ਪਹੁਲ ਛਕ ਕੇ ਵੀ ਉਹ ਗੁਰੂ ਤੋਂ ਬੇਮੁਖ ਹੈ, ਜਿਹੜਾ ਗੁਰਬਾਣੀ ਦੀ ਗੱਲ ਨਹੀਂ ਮੰਨਦਾ। ਕਿਉਂਕਿ ਪੰਜ ਪਿਆਰਿਆਂ ਨੇ ਕੀ ਕਿਹਾ ਸੀ ਖੰਡੇ ਦੀ ਪਹੁਲ ਛਕਾ ਕੇ? ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ ਨਾ। ਸੋ ਖੰਡੇ ਦੀ ਪਹੁਲ ਛਕਣਾ ਕੀ ਹੈ? ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਹੈ। ਤੇ ਜਿਸ ਗੁਰੂ ਦੇ ਲੜ ਲੱਗੇ ਹਾਂ, ਜੇ ਗੁਰਬਾਣੀ ਦੀ ਆਗਿਆ ਵਿੱਚ ਚੱਲਾਂਗੇ ਤੇ ਗੁਰੂ ਕੇ ਜਹਾਜ਼ੇ ਚੜ੍ਹ ਗਏ, ਤੇ ਜੇ ਗੁਰਬਾਣੀ ਦੀ ਗੱਲ ਨਹੀਂ ਮੰਨਾਂਗੇ ਤਾਂ ਖੰਡੇ ਦੀ ਪਹੁਲ ਛਕ ਕੇ ਪੰਜ ਕਕਾਰ ਪਾ ਕੇ ਵੀ ਗੁਰੂ ਤੋਂ ਬੇਮੁਖ। ਬੋਲੋ ਸਤਨਾਮ। ਆਹ ਗੱਲ ਪਕੜ ਜਾ ਜੇ ਕੁਆਲਿਟੀ ਪੈਦਾ ਹੋ ਜੇ ਸਾਡੇ 'ਚ, ਕੁਆਲਿਟੀ ਪੈਦਾ ਹੋ ਜੇ ਸਾਡੇ ਵਿੱਚ। ਤੇ ਕਈ ਤਾਂ ਹੁਣ ਮੈਂ ਦੇਖਿਆ, ਸਾਰੇ ਨਹੀਂ ਕਹਿੰਦਾ ਪਿਆਰ ਵਾਲੇ ਬੈਠੇ ਹੋ, ਕਈ ਤਾਂ ਮੈਂ ਦੇਖਿਆ ਵੀ ਖੰਡੇ ਦੀ ਪਹੁਲ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ। ਹੁਣ ਭਾਵ ਜਿਸ ਗੁਰੂ ਦੇ ਲੜ ਲੱਗੇ ਹੈ, ਗੁਰੂ ਦੀ ਬਾਣੀ ਸੁਣਨੀ ਹੈ, ਸਮਝਣੀ ਹੈ, ਸਮਝ ਕੇ ਮੰਨਣੀ ਹੈ, ਬਾਣੀ ਦੀ ਆਗਿਆ 'ਚ ਰਹਿਣਾ ਹੈ, ਉਹ ਤਾਂ ਚੜ੍ਹ ਕੇ ਗੁਰੂ ਕੇ ਜਹਾਜ਼ੇ। ਪਰ ਕਈਆਂ ਦਾ ਮੈਂ ਹਾਲ ਕੀ ਦੇਖਦਾ ਹਾਂ, ਗੁਰੂ ਕੇ ਜਹਾਜ਼ੇ ਦਾ ਕੀ ਚੜ੍ਹਨਾ ਹੈ, ਉਹ ਜਹਾਜ਼ਾਂ ਦੇ ਅੱਡੇ ਤੋਂ ਵੀ ਬਾਹਰ ਫਿਰਦੇ ਹੁੰਦੇ ਆ। ਜਹਾਜ਼ਾਂ ਦੇ ਅੱਡੇ ਤੋਂ ਵੀ ਬਾਹਰ, ਜਹਾਜ਼ ਤਾਂ ਕੀ ਚੜ੍ਹਨਾ ਹੈ, ਅੱਡੇ ਤੋਂ ਬਾਹਰ। ਸਮਝ ਗਏ ਵੀ ਖੰਡੇ ਦੀ ਪੌਲ ਛਕੀ, ਪੰਜ ਕਕਾਰ ਪਾਏ, ਕਿਰਪਾਨ ਪਹਿਨੀ ਹੋਈ ਹੈ, ਦਾ ਮਤਲਬ ਨਹੀਂ ਖੰਡੇ ਦੀ ਪੌਲ ਛਕੀ ਹੈ ਨਾ ਪੰਜਾਂ ਪਿਆਰਿਆਂ ਤੋਂ, ਤੇ ਫਿਰਦਾ ਕਿੱਥੇ ਹੈ? ਕਬਰ ਤੇ, ਸਮਾਧ ਤੇ, ਜਿਹੜਾ ਠੇਕੇ ਤੇ ਫਿਰਦਾ ਹੈ ਕਿਰਪਾਨ ਪਾ ਕੇ। ਹੁਣ ਦੱਸੋ ਚੜ੍ਹਿਆ ਹੋਇਆ ਜਹਾਜ਼ੇ? ਬੋਲੋ। ਜੇ ਜਹਾਜ਼ੇ ਚੜ੍ਹਿਆ ਹੁੰਦਾ, ਗੁਰੂ ਦਾ ਜਹਾਜ਼ ਤਾਂ ਠੇਕੇ ਤੇ ਉਤਰਦਾ ਹੀ ਨਹੀਂ। ਗੁਰੂ ਦਾ ਜਹਾਜ਼ ਨਾ ਕਬਰ ਤੇ ਉੱਤੇ ਨਾ ਸਮਾਧ ਤੇ ਉੱਤੇ, ਤੈਨੂੰ ਇੱਥੇ ਕੌਣ ਲਾਹ ਗਿਆ? ਬੋਲੋ ਸਤਨਾਮ। ਲਾਹ ਕੇ ਤਾਂ ਨਹੀਂ, ਇਹਦੇ ਮੈਂ ਚੜ੍ਹਿਆ ਨਹੀਂ ਨਾ, ਸਪਸ਼ਟ ਹੋ ਗਿਆ ਨਾ। ਦੇਖੋ ਜੀ, ਖੰਡੇ ਦੀ ਪਹੁਲ ਛਕ ਕੇ ਵੀ ਗੁਰੂ ਕੇ ਜਹਾਜ਼ੇ ਚੜ੍ਹਿਆ ਨਹੀਂ, ਤਾਂ ਹੀ ਤਾਂ ਕਬਰ ਤੇ ਵੀ ਜਾਇਆ ਹੁੰਦਾ, ਸਮਾਧ ਤੇ ਵੀ ਜਾਇਆ ਹੁੰਦਾ, ਠੇਕੇ ਤੇ ਵੀ ਚਲਿਆ ਗਿਆ। ਤੇ ਜੇ ਗੁਰੂ ਕੇ ਜਹਾਜ਼ੇ ਚੜ੍ਹਿਆ ਹੁੰਦਾ ਹੈ, ਦੱਸੋ ਮੈਨੂੰ ਵੀ ਸਮਾਧ ਤੇ ਕਿਵੇਂ ਜਾਂਦਾ? ਜਾਂ ਤੁਸੀਂ ਦੱਸ ਦਿਓ ਵੀ ਗੁਰੂ ਦਾ ਜਹਾਜ਼ ਕਬਰਾਂ ਸਮਾਧਾਂ ਤੇ ਉਤਰਦਾ, ਠੇਕੇ ਤੇ ਉਤਰਦਾ ਗੁਰੂ ਦਾ ਜਹਾਜ਼? ਫਿਰ ਆਹ ਕੀ ਗੱਲ ਹੋ ਗਈ, ਇਹ ਕੀ ਗੱਲ ਬਣ ਗਈ? ਹੁਣ ਇਹ ਮੇਰਾ ਖਿਆਲ ਆਪਾਂ ਨੂੰ ਸਪਸ਼ਟ ਹੋ ਗਈ ਗੱਲ। ਇਸ ਕਰਕੇ ਇਹਨਾਂ ਗੱਲਾਂ ਨੂੰ ਦ੍ਰਿੜ ਕਰਨ ਦੀ ਕੋਸ਼ਿਸ਼ ਕਰੀਏ। ਅੱਜ ਸਾਡੇ ਵਿੱਚ ਕੁਆਲਿਟੀ ਦੀ ਘਾਟ ਕਿਉਂ ਪੈਦਾ ਹੋ ਗਈ? ਕਿਉਂਕਿ ਕਈ ਸਟੇਟਮੈਂਟਾਂ ਅਸੀਂ ਇੱਦਾਂ ਹੀ ਫੈਲਾ ਦਿੱਤੀਆਂ।
ਇੱਦਾਂ ਹੀ ਫੈਲਾ ਦਿੱਤੀਆਂ। ਫਿਰ ਯਾਦ ਰੱਖਿਓ, ਖੰਡੇ ਦੀ ਪਹੁਲ ਛਕਣਾ ਦਾਖਲ ਹੈ, ਐਡਮਿਸ਼ਨ ਹੈ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਹੈ, ਸ਼ੱਕ ਨਹੀਂ ਕੋਈ। ਪਰ ਜਹਾਜ਼ੇ ਤਾਂ ਚੜ੍ਹੇ ਮੰਨੇ ਜਾਵਾਂਗੇ ਜੇ ਗੁਰਬਾਣੀ ਦੀ ਆਗਿਆ ਵਿੱਚ ਚੱਲਾਂਗੇ ਤਾਂ। ਇਸ ਕਰਕੇ ਇਦਾਂ ਇਹ ਸਿਧਾਂਤਕ ਨੁਕਤੇ ਨੂੰ ਧਿਆਨ ਵਿੱਚ ਰੱਖਿਓ।